ਪਹਿਲੇ ਨੰਬਰ ਤੇ ਵਰਗ ਆ ਸਾਡਾ ਝੋਨੇ ਦੇ ਜਿਹੜੇ ਸਵਾਂਕ, ਸਵਾਂਕੀ, ਝੋਨੇ ਦੇ ਮੋਥੇ, ਇਹਨਾਂ ਵਾਸਤੇ ਨੋਮਨੀ ਗੋਲਡ ਦਵਾਈ ਹੈ। ਨੋਮਨੀ ਗੋਲਡ ਦਵਾਈ ਸੌ ਮਿਲੀਲੀਟਰ ਪੈਂਦੀ ਹੈ, ਬਿਸਵੈਰੀ ਬੈਕ ਸਾਲਟ ਹੈ, ਔਰ ਸੌ ਮਿਲੀਲੀਟਰ ਪੈਂਦੀ ਆ ਤੇ ਤਕਰੀਬਨ ਸੌ, ਸਵਾ ਸੌ, ਆਪਣੇ ਡੇਢ ਸੌ ਲੀਟਰ ਤੱਕ ਵੱਧ ਤੋਂ ਵੱਧ ਅਸੀਂ ਪਾਣੀ ਪਾ ਸਕਦੇ ਹਾਂ। ਤੇ ਇਹਨੂੰ, ਇਹਨਾਂ ਨਦੀਨਾਂ ਨੂੰ, ਇਸ ਵਰਗ ਨੂੰ ਮਾਰਨ ਵਾਸਤੇ ਅਸੀਂ ਜਿਹੜੀ ਇਹਦੀ ਸਪਰੇਅ ਕਰਨੀ ਆ। ਹੁਣ ਇਹ ਉੱਗੇ ਹੋਏ ਨਦੀਨਾਂ ਨੂੰ ਅਸੀਂ ਮਾਰ ਰਹੇ ਹਾਂ। ਉੱਗੇ ਹੋਏ ਨਦੀਨਾਂ ਨੂੰ ਮਾਰਨ ਵਾਸਤੇ ਨਦੀਨ ਦੀ ਜਿਹੜੀ ਆ ਤਕਰੀਬਨ ਇੱਕ ਤੋਂ ਚਾਰ ਪੱਤਿਆਂ ਦੇ ਵਿੱਚ ਵਿੱਚ ਹੋਵੇ, ਬਸ ਇੰਨਾ ਹੀ ਇੰਨਾ ਹੀ ਨਦੀਨ ਦਾ ਕੱਦ ਹੋਣਾ ਚਾਹੀਦਾ, ਵੱਡਾ ਨਦੀਨ ਦਾ ਕੱਦ ਨਹੀਂ ਹੋਣਾ ਚਾਹੀਦਾ। ਦੂਸਰੇ ਨੰਬਰ ਤੇ ਜੇ ਚੌੜੇ ਪੱਤੇ ਵਾਲੇ ਨਦੀਨ ਆ ਗਏ, ਚੌੜੇ ਪੱਤੇ ਵਾਲੇ ਨਦੀਨਾਂ ਵਿੱਚ ਜਾਣੀ ਜਿਹੜਾ ਜੰਮਦਾ ਪੱਤਾ ਦੋ ਪੱਤੇ ਕੱਢਦਾ, ਇਸ ਤਰ੍ਹਾਂ ਜਿਹੜਾ ਬੂਟਾ ਜੰਮਦਾ ਦੋ ਪੱਤੇ ਕੱਢਦਾ, ਉਹ ਚੌੜੇ ਪੱਤੇ ਇਹਨਾਂ ਦੇ ਵਰਗ 'ਚ ਆ ਗਿਆ। ਉਹਦੇ ਵਾਸਤੇ ਅਸੀਂ ਐਲਮੈਕਸ ਦਵਾਈ ਵਰਤਾਂਗੇ, ਅੱਠ ਗ੍ਰਾਮ ਦਵਾਈ ਪੈਣੀ ਆ, ਉਹ ਵੀ ਤਕਰੀਬਨ ਆਪਾਂ ਉਹੀ ਸਵਾ ਸੌ, ਡੇਢ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀ ਸਪਰੇਅ ਕਰਾਂਗੇ।